ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਸਾਨੂੰ ਤੁਹਾਨੂੰ ਹਰੇਕ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ, ਅਨੇਕਾਂ ਵਾਰ ਲੋਨ ਲੈਣਾ ਪੈਂਦਾ ਹੈ ਅਤੇ ਲੋਨ ਜਦੋਂ ਅਸੀਂ ਲੈਂਦੇ ਹਾਂ ਤਾਂ ਫਿਰ ਉਸ ਰਕਮ ਦੇ ਉੱਪਰ ਸਾਨੂੰ ਵਿਆਜ ਵੀ ਦੇਣਾ ਪੈਂਦਾ ਹੈ। ਲੇਕਿਨ ਜੇਕਰ ਤੁਹਾਨੂੰ ਵਿਆਜ ਦਾ ਫੰਡਾ ਸਮਝ ਆ ਗਿਆ ਤਾਂ ਫਿਰ ਤੁਸੀਂ ਆਪਣੇ ਹਜ਼ਾਰਾਂ ਲੱਖਾਂ ਰੁਪਏ ਬਚਾ ਸਕਦੇ ਹੋ। ਜਦੋਂ ਅਸੀਂ ਕਿਸੇ ਵੀ ਚੀਜ਼ ਦਾ ਲੋਨ ਲੈਣਾ ਹੁੰਦਾ ਤਾਂ ਉਹਦੇ ਉੱਪਰ ਕਈ ਪ੍ਰਕਾਰ ਦਾ ਵਿਆਜ ਲੱਗਦਾ ਹੈਗਾ। ਤਾਂ ਫਿਰ ਇਹਨਾਂ ਵੱਖ-ਵੱਖ ਪ੍ਰਕਾਰਾਂ ਦੇ ਵਿਆਜਾਂ ਦੇ ਵਿੱਚੋਂ ਸਮਝਣ ਦੀ ਜ਼ਰੂਰਤ ਹੁੰਦੀ ਕਿ ਅਸੀਂ ਆਪਣੇ ਲਿੱਤੇ ਹੋਏ ਲੋਨ ਦੇ ਉੱਪਰ ਕਿਹੜਾ ਵਿਆਜ ਲਵਾਈਏ ਤਾਂ ਕਿ ਸਾਡੀ ਬੱਚਤ ਹੋ ਸਕੇ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਆਜ ਦੀਆਂ ਦੋ ਪ੍ਰਕਾਰਾਂ ਹੈਗੀਆਂ ਜਿਹੜੀਆਂ flat rate of interest ਹੈਗਾ ਤੇ ਰਿਡਿਊਸ rate of interest ਹੈਗਾ, ਇਹਨਾਂ ਦੇ ਬਾਰੇ ਵਿੱਚ ਦੱਸਾਂਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕ ਆਪਣੇ ਪੈਸੇ ਦੀ ਬੱਚਤ ਕਰ ਸਕਣ, ਆਪਣਾ ਲੋਨ ਲੈਣ ਵੇਲੇ ਉਹ ਇਹ ਧਿਆਨ ਰੱਖ ਸਕਣ ਕਿ ਉਹਨਾਂ ਨੇ ਆਖਰ ਕਿਹੜਾ ਵਿਆਜ ਆਪਣੇ ਲੋਨ ਦੇ ਉੱਪਰ ਲਗਵਾਉਣਾ ਹੈਗਾ। ਸੋ ਦੋਸਤੋ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਦੱਸ ਰਿਹਾ ਕਿ ਇੱਕ ਫਲੈਟ ਵਿਆਜ ਦੀ ਗੱਲ ਕਰ ਰਿਹਾ ਤੇ ਦੂਸਰਾ ਕਰ ਰਿਹਾ ਰਿਡਿਊਸ ਵਿਆਜ ਦੀ ਗੱਲ। ਜਦੋਂ ਤੁਸੀਂ ਲੋਨ ਲੈਂਦੇ ਹੋ ਤਾਂ ਫਿਰ ਤੁਸੀਂ ਆਪਣੇ ਲੋਨ ਦੇਣ ਵਾਲੇ ਅਧਿਕਾਰੀ ਜਾਂ ਲੋਨ ਦੇਣ ਵਾਲੇ ਬੈਂਕ ਜਾਂ ਫਿਰ ਫਾਈਨੈਂਸਰ ਦੇ ਨਾਲ ਗੱਲ ਕਰਕੇ ਉਹਨਾਂ ਕੋਲੋਂ ਪੁੱਛ ਸਕਦੇ ਹੋ ਕਿ ਮੇਰੇ ਇਸ ਲੋਨ ਦੇ ਉੱਪਰ ਵਿਆਜ ਕਿਹੜਾ ਲੱਗ ਰਿਹਾ ਹੈਗਾ। ਹੁਣ ਜੇਕਰ ਤੁਹਾਡੇ ਲੋਨ ਦੇ ਉੱਪਰ ਰਿਡਿਊਸ ਵਿਆਜ ਲੱਗ ਰਿਹਾ ਹੈਗਾ ਤਾਂ ਫਿਰ ਤੁਹਾਨੂੰ ਬੈਨੀਫਿਟ ਹੋਣ ਜਾ ਰਿਹਾ ਤੇ ਜੇਕਰ ਫਲੈਟ ਵਿਆਜ ਲੱਗ ਰਿਹਾ ਹੈਗਾ ਫਿਰ ਤੁਹਾਡਾ ਕਿਤੇ ਨਾ ਕਿਤੇ ਨੁਕਸਾਨ ਹੋਣ ਜਾ ਰਿਹਾ ਹੁੰਦਾ ਹੈਗਾ। ਸੋ ਹੁਣ ਮੈਂ ਤੁਹਾਨੂੰ ਦੱਸਦਾ ਕਿ ਫਲੈਟ ਵਿਆਜ ਆਖਰ ਹੁੰਦਾ ਕੀ ਹੈ ਤੇ ਰਿਡਿਊਸ ਵਿਆਜ ਆਖਰ ਹੁੰਦਾ ਕੀ ਹੈ। ਤਾਂ ਫਲੈਟ ਵਿਆਜ ਉਹ ਹੁੰਦਾ ਹੈਗਾ ਜਦੋਂ ਤੁਸੀਂ ਲੋਨ ਲੈਣ ਲੱਗਦੇ ਹੋ, ਤੁਸੀਂ ਜਿੰਨਾ ਵੀ ਲੋਨ ਲੈ ਰਹੇ ਹੋ ਉਸ ਮੂਲਧਨ ਦੇ ਉੱਪਰ ਇੱਕੋ ਵਾਰੀ ਵਿਆਜ ਲਗਾ ਦਿੱਤਾ ਜਾਂਦਾ ਹੈ ਅਤੇ ਫਿਰ ਉਸ ਦੀ ਕਿਸ਼ਤਾਂ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਤੁਸੀਂ ਕਿਸ਼ਤ ਦਰ ਕਿਸ਼ਤ ਆਪਣੇ ਪੈਸੇ ਚੁੱਕਦੇ ਕਰਦੇ ਰਹਿੰਦੇ ਹੋ, ਲੇਕਿਨ ਇਹ ਕਿਤੇ ਨਾ ਕਿਤੇ ਤੁਹਾਨੂੰ ਮਹਿੰਗਾ ਸੌਦਾ ਸਾਬਤ ਹੁੰਦਾ ਹੈ। ਅੱਗੇ ਚੱਲ ਕੇ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਕੈਲਕੂਲੇਸ਼ਨ ਲਗਾ ਕੇ ਦਿਖਾਵਾਂਗਾ। ਦੂਸਰੇ ਆਪਾਂ ਗੱਲ ਕਰ ਰਹੇ ਹਾਂ ਰਿਡਿਊਸ ਵਿਆਜ ਦੀ। ਰਿਡਿਊਸ ਵਿਆਜ ਉਹ ਹੁੰਦਾ ਹੈ, reduce rate of interest ਉਹ ਹੁੰਦਾ ਹੈ ਜਿਹੜਾ ਤੁਹਾਡੀ ਫਿਕਸ ਇੱਕੋ ਵਾਰੀ ਫਿਕਸ ਨਹੀਂ ਕੀਤਾ ਜਾਂਦਾ, ਸਗੋਂ ਉਹ ਜਦੋਂ ਤੁਸੀਂ ਕਿਸ਼ਤਾਂ ਉਤਾਰਦੇ ਚਲੇ ਜਾਂਦੇ ਹੋ ਤਾਂ ਤੁਹਾਡੀ ਕਿਸ਼ਤਾਂ ਜਿੰਨੀਆਂ ਬਾਕੀ ਰਹਿੰਦੀਆਂ ਜਾਂਦੀਆਂ ਨੇ ਉਹਨਾਂ ਦੇ ਉੱਪਰ ਹੀ ਕੇਵਲ ਵਿਆਜ ਲੱਗਦਾ ਹੈ। ਸੋ ਇਸ ਤਰ੍ਹਾਂ ਜਦੋਂ ਤੁਸੀਂ ਕਾਫੀ ਹੱਦ ਤੱਕ ਲੋਨ ਉਤਾਰ ਚੁੱਕੇ ਹੁੰਦੇ ਹੋ ਤਾਂ ਫਿਰ ਤੁਹਾਡਾ ਵਿਆਜ ਦੀ ਰਕਮ ਵੀ ਘਟਦੀ ਚਲੀ ਜਾਂਦੀ ਹੈ, ਤਾਂ ਫਿਰ ਇਸ ਵਿਆਜ ਨੂੰ ਬਿਹਤਰ ਵਿਆਜ ਸਮਝਿਆ ਜਾਂਦਾ ਹੈ। ਹੁਣ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਲਿਜਾ ਕੇ ਸਾਰੀ ਕੈਲਕੂਲੇਸ਼ਨ ਲਗਾ ਕੇ ਦਿਖਾਉਂਦਾ ਕਿ ਕਿਸ ਤਰ੍ਹਾਂ ਰਿਡਿਊਸ ਵਿਆਜ ਅਤੇ ਫਲੈਟ ਵਿਆਜ ਦੇ ਵਿੱਚ ਅੰਤਰ ਹੁੰਦਾ ਹੈ। ਸੋ ਆਪਾਂ ਮੋਬਾਈਲ ਸਕਰੀਨ ਦੇ ਉੱਪਰ ਦੇਖ ਰਹੇ ਹਾਂ ਕਿ ਪਹਿਲਾਂ ਆਪਾਂ flat rate of interest ਦੀ ਗੱਲ ਕਰਦੇ ਹਾਂ ਤਾਂ ਆਪਾਂ ਦੋ ਲੱਖ ਰੁਪਏ ਦੀ ਅਮਾਊਂਟ ਮੰਨ ਕੇ ਚੱਲਦੇ ਹਾਂ ਕਿ ਆਪਾਂ ਦੋ ਲੱਖ ਰੁਪਏ ਦੀ ਅਮਾਊਂਟ ਲੈਣੀ ਹੈਗੀ ਹੈ ਅਤੇ ਆਪਾਂ ਦੋ ਸਾਲ ਦੇ ਲਈ ਇਹ ਲੋਨ ਲੈਣਾ ਹੈਗਾ। ਇਸ ਦੇ ਨਾਲ ਹੀ ਇੱਥੇ rate of interest ਜੇਕਰ ਆਪਾਂ ਗੱਲ ਕਰੀਏ ਤਾਂ ਦਸ ਹੈਗਾ, ਦਸ ਪਰਸੈਂਟ ਦੇ ਹਿਸਾਬ ਨਾਲ rate of interest ਲੱਗ ਰਿਹਾ। ਹੁਣ ਆਪਾਂ ਦੋ ਲੱਖ ਰੁਪਇਆ ਲੋਨ ਲੈਣਾ ਹੈਗਾ ਤੇ ਦੋ ਸਾਲ ਦੇ ਲਈ ਲੈਣਾ ਅਤੇ ਦਸ ਪਰਸੈਂਟ rate of interest ਹੈਗਾ, ਤਾਂ ਇਸ ਦਾ ਹੁਣ ਕੀ ਬਣੇਗਾ, ਕਿੰਨਾ ਇਸ ਦੀ ਕਿਸ਼ਤ ਬਣੇਗੀ ਅਤੇ ਕਿੰਨਾ ਸਾਨੂੰ ਵਿਆਜ ਦੇਣਾ ਪਵੇਗਾ। ਤੇ ਹੁਣ ਜਦੋਂ ਆਪਾਂ ਇਹਨੂੰ ਕੈਲਕੂਲੇਟ ਲਗਾਉਂਦੇ ਹਾਂ ਤਾਂ ਫਿਰ ਸਾਨੂੰ ਨਜ਼ਰ ਆ ਰਿਹਾ ਕਿ ਲੋਨ ਦੀ ਅਮਾਊਂਟ ਦੋ ਲੱਖ ਰੁਪਏ ਹੈਗਾ, ਟਰਮ ਹੈਗੀ ਦੋ ਸਾਲ ਦੀ, flat rate of interest ਹੈਗਾ ਦਸ ਪਰਸੈਂਟ। ਹੁਣ ਟੋਟਲ ਇੰਟਰਸਟ ਚਾਲੀ ਹਜ਼ਾਰ ਬਣਦਾ ਹੈਗਾ ਤੇ ਟੋਟਲ ਰੀਪੇਮੈਂਟ ਆਪਾਂ ਕਰਨੀ ਹੈਗੀ ਹੈ, ਉਹ ਹੈਗੀ ਦੋ ਲੱਖ ਚਾਲੀ ਹਜ਼ਾਰ, ਕਿਉਂਕਿ ਚਾਲੀ ਹਜ਼ਾਰ ਤਾਂ ਇੰਟਰਸਟ ਬਣ ਗਿਆ ਤੇ ਇਸ ਦੀ ਕਿਸ਼ਤ ਬਣਦੀ ਹੈਗੀ ਦਸ ਹਜ਼ਾਰ। ਹੁਣ ਮੈਂ ਤੁਹਾਨੂੰ ਇਸ ਦੇ ਵਿੱਚ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਦੋ ਲੱਖ ਰੁਪਇਆ ਤੁਸੀਂ ਲੋਨ ਲੈ ਰਹੇ ਹੋ, ਦਸ ਪਰਸੈਂਟ ਉਸ ਦੇ ਉੱਪਰ ਵਿਆਜ ਲੱਗ ਰਿਹਾ, that means ਕਿ ਇੱਕ ਸਾਲ ਦਾ ਵੀਹ ਹਜ਼ਾਰ ਰੁਪਏ ਦਾ ਵਿਆਜ ਲੱਗ ਗਿਆ। ਹੁਣ ਦੋ ਸਾਲ ਲਈ ਆਪਾਂ ਲੋਨ ਲੈ ਰਹੇ ਹਾਂ ਤਾਂ ਫਿਰ ਚਾਲੀ ਹਜ਼ਾਰ ਵਿਆਜ ਹੋ ਗਿਆ। ਇਸ ਦਾ ਮਤਲਬ ਚਾਲੀ ਹਜ਼ਾਰ ਕੁੱਲ ਵਿਆਜ ਦੇਣਾ ਆਪਾਂ, ਦੋ ਲੱਖ ਰੁਪਏ ਅਮਾਉਂਟ ਹੈਗੀ ਤਾਂ ਆਪਾਂ ਦੋ ਲੱਖ ਚਾਲੀ ਹਜ਼ਾਰ ਰੁਪਏ ਮੋੜਨੇ ਹੈਗੇ ਆ। ਇਹ ਹੈਗਾ ਫਲੈਟ ਰੇਟ ਦਾ ਜੋ ਕੈਲਕੂਲੇਸ਼ਨ ਲੱਗੀ ਹੈ, ਤਾਂ ਇਸ ਦੀ ਕਿਸ਼ਤ ਬਣਦੀ ਹੈ ਦਸ ਹਜ਼ਾਰ। ਹੁਣ ਮੈਂ ਤੁਹਾਨੂੰ reduce rate of interest, ਦੋ ਲੱਖ ਰੁਪਏ ਦਾ ਲੋਨ ਆਪਾਂ ਰਿਡਿਊਸ ਦੇ ਵਿੱਚ ਜੇਕਰ ਲਈਏ, ਉੱਥੇ ਜਾ ਕੇ ਦੇਖਦੇ ਹਾਂ ਕਿ ਕੀ ਕੈਲਕੂਲੇਸ਼ਨ ਨਿਕਲਦੀ ਹੈ। ਹੁਣ ਇਹ ਰਿਡਿਊਸਿੰਗ emi calculator ਆਪਾਂ ਜੇਕਰ ਔਨ ਕਰ ਲਈਏ, ਦੋ ਲੱਖ ਰੁਪਏ ਆਪਾਂ ਇਸ ਦੇ ਵਿੱਚ ਇਸ ਦੇ ਵਿੱਚ ਭਰ ਦਿੱਤਾ ਹੈ ਅਤੇ ਦਸ ਫੀਸਦੀ ਵਿਆਜ ਅਤੇ ਦੋ ਸਾਲ ਦੀ ਆਪਾਂ ਕਿਸ਼ਤਾਂ ਕਰਨੀਆਂ ਹੈਗੀਆਂ, ਤਾਂ ਫਿਰ ਇਸ ਦੇ ਵਿੱਚ ਨਿਕਲ ਕੇ ਆਉਂਦਾ ਕਿ ਲੋਨ ਅਮਾਉਂਟ ਦੋ ਲੱਖ ਰੁਪਏ ਦੇ ਉੱਪਰ rate of interest ਦਸ ਪਰਸੈਂਟ ਲਗਾ ਦਈਏ ਅਤੇ ਦੋ ਸਾਲ ਦੀ ਕਿਸ਼ਤਾਂ ਕਰ ਲਈਏ ਤਾਂ emi ਬਣਦੀ ਹੈ ਬਾਨਵੇਂ ਸੌ ਉਨੱਤੀ ਰੁਪਏ। ਟੋਟਲ ਇੰਟਰਸਟ ਬਣਦਾ ਇੱਕੀ ਹਜ਼ਾਰ ਚਾਰ ਸੌ ਛਿਆਨਵੇਂ, ਜਦੋਂ ਕਿ ਦੂਜੇ ਪਾਸੇ ਫਲੈਟ ਰੇਟ ਦੇ ਉੱਪਰ ਇਹ ਬਣ ਰਿਹਾ ਸੀ ਚਾਲੀ ਹਜ਼ਾਰ, ਇੱਧਰ ਬਣ ਰਿਹਾ ਇੱਕੀ ਹਜ਼ਾਰ ਚਾਰ ਸੌ ਛਿਆਨਵੇਂ। ਤੇ ਸਾਨੂੰ ਕਿਤੇ ਨਾ ਕਿਤੇ ਇਹ ਉੱਨੀ ਹਜ਼ਾਰ ਰੁਪਏ ਦਾ ਫਾਇਦਾ ਹੋਣ ਜਾ ਰਿਹਾ ਹੈ ਜੇਕਰ ਅਸੀਂ ਰਿਡਿਊਸ rate of interest ਲਗਾਉਂਦੇ ਹਾਂ। ਤਾਂ ਟੋਟਲ ਇੱਥੇ ਹੁਣ ਆਪਾਂ ਪੇਮੈਂਟ ਜਿਹੜੀ ਅਦਾ ਕਰਨੀ ਹੈਗੀ, ਉਹ ਬਣਦੀ ਪਈ ਹੈ ਦੋ ਲੱਖ ਇੱਕੀ ਹਜ਼ਾਰ ਚਾਰ ਸੌ ਛਿਆਨਵੇਂ। ਸੋ ਹੁਣ ਮੈਂ ਤੁਹਾਨੂੰ ਦੋਨੋਂ ਕੰਪੈਰੀਜ਼ਨ ਇੱਕੋ ਸਕਰੀਨ ਦੇ ਉੱਪਰ ਕਰਕੇ ਦਿਖਾਨਾ। ਸੋ ਦੋਸਤੋ, flat versus reduce rate of ਜੇ ਆਪਾਂ ਕੈਲਕੂਲੇਟ ਕਰੀਏ ਤਾਂ ਅਮਾਉਂਟ ਦੋ ਲੱਖ ਰੁਪਏ ਆਪਾਂ ਭਰ ਦਿੱਤੀ ਹੈ, rate of interest ਦਸ ਫੀਸਦੀ ਭਰ ਦਿੱਤਾ, ਦਸ ਪਰਸੈਂਟ ਭਰ ਦਿੱਤਾ ਅਤੇ ਲੋਨ ਦੀ ਟੈਨਰ ਹੈਗੀ ਦੋ ਸਾਲ ਦੀ। ਤਾਂ ਫਿਰ ਇਸ ਦੇ ਵਿੱਚ ਹੁਣ ਤੁਹਾਡੇ ਸਾਹਮਣੇ ਇਹ ਜੋ ਅੰਕੜੇ ਨਿਕਲ ਕੇ ਆ ਰਹੇ ਨੇ, ਉਹ ਇਹ ਨੇ ਕਿ ਆਪਾਂ ਮੰਥਲੀ emi ਹੁਣ ਜੇਕਰ ਆਪਾਂ ਫਲੈਟ ਰੇਟ ਦੇ ਉੱਪਰ ਦਿੰਦੇ ਹਾਂ ਤਾਂ ਦਸ ਹਜ਼ਾਰ ਰੁਪਏ ਦੇਣੀ ਪੈਂਦੀ ਹੈ ਅਤੇ ਰਿਡਿਊਸਿੰਗ ਜੇ ਆਪਾਂ ਇੰਟਰਸਟ ਪਰ ਦਿੰਦੇ ਹਾਂ ਤਾਂ ਬਾਨਵੇਂ ਸੌ ਉਨੱਤੀ ਦੇਣੀ ਪੈਂਦੀ ਹੈ। ਕਿਸ਼ਤ ਦੇ ਵਿੱਚ ਵੀ ਫਾਇਦਾ ਹੋ ਗਿਆ ਲਗਭਗ ਅੱਠ ਸੌ ਰੁਪਏ ਦਾ ਤੇ rate of interest ਫਲੈਟ ਦੇ ਵਿੱਚ ਅਸੀਂ ਚਾਲੀ ਹਜ਼ਾਰ ਦੇ ਰਹੇ ਹਾਂ, ਵਿਆਜ ਦੀ ਜੋ ਰਕਮ ਦੇ ਰਹੇ ਹਾਂ, ਅਤੇ ਰਿਡਿਊਸਿੰਗ ਇੰਟਰਸਟ ਦੇ ਉੱਪਰ ਅਸੀਂ ਇੱਕੀ ਹਜ਼ਾਰ ਚਾਰ ਸੌ ਛਿਆਨਵੇਂ ਰੁਪਏ ਦੇ ਰਹੇ ਹਾਂ, ਤਾਂ ਉੱਨੀ ਹਜ਼ਾਰ ਰੁਪਏ ਦਾ ਇੱਧਰ ਫਾਇਦਾ ਹੋ ਰਿਹਾ। ਹੁਣ ਕਿਉਂਕਿ ਟੋਟਲ ਅਮਾਉਂਟ ਅਸੀਂ ਦੋ ਲੱਖ ਲੋਨ ਦੇ ਉੱਪਰ ਰਿਡਿਊਸਿੰਗ ਜੋ ਇੰਟਰਸਟ ਹੈਗਾ ਉਸ ਦੇ ਵਿੱਚ ਦੋ ਲੱਖ ਇੱਕੀ ਹਜ਼ਾਰ ਚਾਰ ਸੌ ਛਿਆਨਵੇਂ ਮੋੜਨੀ ਹੈ ਕੇਵਲ ਅਤੇ ਫਲੈਟ ਦੇ ਵਿੱਚ ਸਾਨੂੰ ਦੋ ਲੱਖ ਚਾਲੀ ਹਜ਼ਾਰ ਰੁਪਈਆ ਮੋੜਨਾ ਪਵੇਗਾ। ਸੋ ਦੋਸਤੋ, ਜਿਹੜੀ ਆਪਾਂ ਗੱਲ ਪਹਿਲਾਂ ਕਰ ਰਹੇ ਸੀ, ਕਿਤੇ ਨਾ ਕਿਤੇ ਫਲੈਟ rate of interest ਮਹਿੰਗਾ ਪੈਂਦਾ, ਮਹਿੰਗਾ ਸੌਦਾ ਸਾਬਤ ਹੁੰਦਾ ਅਤੇ ਰਿਡਿਊਸਿੰਗ rate of interest ਹੁੰਦਾ, reduce rate of interest ਹੁੰਦਾ, ਤੁਹਾਡੇ ਲਈ ਫਾਇਦੇਮੰਦ ਸੌਦਾ ਹੁੰਦਾ ਹੈ। ਸੋ ਤੁਸੀਂ ਲੋਨ ਲੈਣ ਤੋਂ ਪਹਿਲਾਂ ਅਧਿਕਾਰੀ ਦੇ ਨਾਲ ਗੱਲ ਕਰੋ ਅਤੇ ਕਹੋ ਕਿ ਤੁਸੀਂ ਫਲੈਟ rate of interest ਨਹੀਂ ਲਗਵਾਉਣਾ ਅਤੇ ਤੁਸੀਂ ਰਿਡਿਊਸ rate of interest ਲਗਵਾਉਣਾ ਚਾਹੁੰਦੇ ਹੋ, ਇਸ ਦੇ ਵਿੱਚ ਹੀ ਤੁਹਾਡਾ ਫਾਇਦਾ ਹੋਵੇਗਾ। ਸੋ ਦੋਸਤੋ, ਉਮੀਦ ਕਰਦੇ ਕਿ ਤੁਹਾਨੂੰ ਫਲੈਟ ਵਿਆਜ ਅਤੇ ਰਿਡਿਊਸ ਵਿਆਜ ਦੇ ਵਿੱਚ ਅੰਤਰ ਸਮਝ ਆ ਗਿਆ ਹੋਵੇਗਾ ਅਤੇ ਤੁਸੀਂ ਲੋਨ ਲੈਣ ਲੱਗਿਆਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋਗੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ Bai G Punjabi ਦੇ ਨਾਲ। ਧੰਨਵਾਦ ਜੀ।